ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਆਲੂ ਸੈਂਡਵਿੱਚ ਬਣਾਉਣੇ ਸਿਖਾਉਣਾ, ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸਭ ਤੋਂ ਪਹਿਲਾਂ ਸਾਫ਼ ਸੁਥਰੇ ਆਲੂ ਲੈ ਕੇ ਉਹਨਾਂ ਨੂੰ ਉਬਾਲ ਲਵੋ। ਆਲੂਆਂ ਨੂੰ ਉਬਾਲਣ ਤੋਂ ਬਾਅਦ ਉਹਨਾਂ ਦਾ ਚੰਗੀ ਤਰ੍ਹਾਂ ਛਿਲਕਾ ਉਤਾਰ ਲਵੋ। ਸੋ ਇਸ ਤਰ੍ਹਾਂ ਤੁਸੀਂ ਆਲੂਆਂ ਦਾ ਚੰਗੀ ਤਰ੍ਹਾਂ ਛਿਲਕਾ ਉਤਾਰ ਲੈਣਾ। ਛਿਲਕਾ ਉਤਾਰਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭੰਨ ਲਵੋ। ਹੱਥ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਭੰਨ ਲਵੋ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭੰਨ ਲੈਣਾ। ਫਿਰ ਪਿਆਜ਼ ਲੈ ਕੇ ਉਹਨਾਂ ਨੂੰ ਬਰੀਕ ਬਰੀਕ ਕੱਟ ਲਵੋ।
ਫਿਰ ਇੱਕ ਕੜਾਹੀ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਉਹਨੂੰ ਗਰਮ ਕਰ ਲਵੋ। ਫਿਰ ਉਹ 'ਚ ਗਰਮ ਤੇਲ 'ਚ ਜੀਰਾ ਪਾ ਕੇ ਉਹਨੂੰ ਭੁੰਨ ਲਵੋ। ਫਿਰ ਇਸ ਵਿੱਚ ਕੱਟੇ ਹੋਏ ਪਿਆਜ਼ ਪਾ ਦਿਓ, ਇਹਨਾਂ ਨੂੰ ਵੀ ਭੁੰਨ ਲਵੋ। ਜੀਰਾ ਤੇ ਪਿਆਜ਼ ਬਹੁਤੇ ਨਹੀਂ ਭੁੰਨਣੇ, ਬਰਾਊਨ ਜਿਹੇ ਹੀ ਰੱਖਣੇ ਨੇ ਇਹ, ਹਲਕੇ ਬਰਾਊਨ ਜਿਹੇ ਕਰ ਲੈਣੇ ਨੇ। ਫਿਰ ਇਸ ਵਿੱਚ ਹਲਦੀ, ਨਮਕ, ਮਸਾਲਾ, ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ ਪਾ ਕੇ ਥੋੜ੍ਹਾ ਜਿਹਾ ਸੇਕ ਲਵਾ ਲਵੋ। ਫਿਰ ਇਸ ਤਿਆਰ ਕੀਤੇ ਮਸਾਲੇ ਵਿੱਚ ਭੰਨੇ ਹੋਏ ਆਲੂ ਪਾ ਦੇਵੋ।
ਫਿਰ ਇਸ ਨੂੰ ਚੰਗੀ ਤਰ੍ਹਾਂ ਹਿਲਾਵੋ ਤਾਂ ਕਿ ਮਸਾਲਾ ਆਲੂਆਂ ਵਿੱਚ ਰਲ ਜਾਵੇ। ਸੋ ਇਸ ਤਰ੍ਹਾਂ ਇਹ ਆਲੂਆਂ ਵਾਲਾ ਮਸਾਲਾ ਤਿਆਰ ਹੋ ਜਾਵੇਗਾ। ਫਿਰ ਬ੍ਰੈਡ ਲਵੋ। ਫਿਰ ਬ੍ਰੈਡਾਂ ਦੇ ਇੱਕ ਪੀਸ ਦੇ ਇੱਕ ਪਾਸੇ ਇਹ ਆਲੂਆਂ ਵਾਲਾ ਮਸਾਲਾ ਲਗਾ ਦੇਵੋ। ਚੰਗੀ ਤਰ੍ਹਾਂ ਇਹ ਮਸਾਲਾ ਬ੍ਰੈਡ ਦੇ ਉੱਪਰ ਲਗਾਉਣਾ। ਤੇ ਫਿਰ ਇੱਕ ਬ੍ਰੈਡ ਦਾ ਹੋਰ ਪੀਸ ਲੈ ਕੇ ਉਹਦੇ ਇੱਕ ਪਾਸੇ ਖਟਿਆਈ ਲਗਾ ਦੇਵੋ। ਇਮਲੀ ਦੀ ਖਟਿਆਈ ਜਿਹੜੀ ਹੁੰਦੀ ਆ, ਉਹ ਲਗਾ ਦੇਵੋ ਚਮਚੇ ਨਾਲ ਚੰਗੀ ਤਰ੍ਹਾਂ। ਫਿਰ ਇਹਨਾਂ ਦੋਨਾਂ ਪੀਸਾਂ ਨੂੰ ਆਪਸ ਵਿੱਚ ਜੋੜ ਦੇਵੋ। ਇਹ ਹੁਣ ਪੀਸ ਤਿਆਰ ਹੋ ਗਏ ਨੇ। ਫਿਰ ਇਹਨਾਂ ਤਿਆਰ ਕੀਤੇ ਹੋਏ ਪੀਸਾਂ ਨੂੰ ਫਿਰ ਇਹਨਾਂ ਤਿਆਰ ਕੀਤੇ ਹੋਏ ਪੀਸਾਂ ਨੂੰ ਇੱਕ ਤਵੀ ਉੱਤੇ ਰਿਫਾਇੰਡ ਤੇਲ ਲਾ ਕੇ ਥੋੜ੍ਹਾ ਥੋੜ੍ਹਾ ਸੇਕ ਲਵਾ ਲਓ। ਬ੍ਰੈਡਾਂ 'ਤੇ ਵੀ ਦੋਨਾਂ ਪਾਸੇ ਥੋੜ੍ਹਾ ਥੋੜ੍ਹਾ ਰਿਫਾਈਂਡ ਤੇਲ ਲਗਾਉਂਦੇ ਰਹਿਣਾ ਤਾਂ ਜੋ ਇਹ ਚੰਗੀ ਤਰ੍ਹਾਂ ਤਲੇ ਜਾ ਸਕਣ। ਜਦੋਂ ਇਹ ਦੋਨਾਂ ਪਾਸੋਂ ਤੋਂ ਬਰਾਊਨ ਹੋ ਜਾਣ ਤਾਂ ਇਹਨਾਂ ਨੂੰ ਤਵੀ ਤੋਂ ਉਤਾਰ ਲਵੋ। ਸੋ ਇਸ ਤਰ੍ਹਾਂ ਇਹ ਆਪਣੇ ਸੈਂਡਵਿੱਚ ਨੇ ਜਿਹੜੇ ਤਿਆਰ ਹੋ ਜਾਣਗੇ। ਸੋ ਸੇਕ ਬਹੁਤਾ ਨਹੀਂ ਲਗਾਉਣਾ, ਹਲਕੇ ਬਰਾਊਨ ਜਿਹੇ ਕਰਨੇ ਨੇ। ਸੋ ਨਾਲ ਦੀ ਨਾਲ ਇਹਨਾਂ ਨੂੰ ਪਲਟਾ ਵੀ ਦਿੰਦੇ ਰਹਿਣਾ ਤਾਂ ਕਿ ਬਹੁਤਾ ਸੇਕ ਨਾ ਲੱਗੇ। ਸੋ ਲਓ ਜੀ, ਆਲੂਆਂ ਵਾਲੇ ਸੈਂਡਵਿੱਚ ਤਿਆਰ ਹੋ ਗਏ ਨੇ। ਇਸ ਤਰ੍ਹਾਂ ਤੁਸੀਂ ਆਪਣੇ ਘਰ ਵਿੱਚ ਇਹ ਆਲੂਆਂ ਵਾਲੇ ਸੈਂਡਵਿੱਚ ਬਣਾ ਸਕਦੇ ਹੋ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਸ਼ੁਕਰੀਆ, ਧੰਨਵਾਦ।